ਅੱਜ ਦੇ ਸਮੇਂ 'ਚ ਰਿਸ਼ਤੇਦਾਰ ਸਿਰਫ ਨਾਮ ਦੇ ਰਹਿ ਗਏ ਨੇ। ਜਿਨ੍ਹਾਂ ਘਰਾਂ ਵਿੱਚ ਪਹਿਲਾਂ ਪਿਆਰ ਦੀ ਗੂੰਜ ਹੁੰਦੀ ਸੀ, ਉੱਥੇ ਹੁਣ ਸਿਰਫ ਤੁਲਨਾ, ਤਾਅਨੇ ਤੇ ਈਰਖਾ ਰਹਿ ਗਈ ਹੈ। ਜਦ ਤੱਕ ਕਿਸੇ ਦੇ ਘਰ ਸਭ ਠੀਕ ਹੋਵੇ, ਸਭ ਪੁੱਛਣ ਆਉਂਦੇ ਨੇ, ਪਰ ਜਦ ਕੋਈ ਮੁਸੀਬਤ ਆ ਜਾਵੇ ਤਾਂ ਸਾਨੂੰ ਕੀ ਲੈਣਾ ਵਾਲਾ ਜਵਾਬ ਮਿਲਦਾ ਹੈ। ਰਿਸ਼ਤੇਦਾਰ ਪਹਿਲਾਂ ਦਿਲਾਂ ਨਾਲ ਜੁੜੇ ਹੁੰਦੇ ਸਨ, ਹੁਣ ਸਿਰਫ ਸੁਵਿਧਾ ਨਾਲ ਜੁੜੇ ਨੇ। ਜਦ ਤੱਕ ਤੇਰੇ ਕੋਲ ਪੈਸਾ, ਰੁਤਬਾ ਤੇ ਖੁਸ਼ੀ ਹੈ, ਉਦੋਂ ਤੱਕ ਉਹ ਤੇਰੇ ਘਰ ਆਉਣਗੇ, ਚਾਹ ਪੀਣਗੇ ਤੇ ਕਹਿਣਗੇ, "ਤੂੰ ਤਾਂ ਸਾਡੇ ਪਰਿਵਾਰ ਦੀ ਸ਼ਾਨ ਹੈ।" ਪਰ ਜਦ ਥੋੜ੍ਹਾ ਸਮਾਂ ਬੁਰਾ ਆਵੇ, ਉਹੀ ਲੋਕ ਤੈਨੂੰ ਪਿੱਠ ਪਿੱਛੇ ਬਦਨਾਮ ਕਰਦੇ ਨੇ ਤੇ ਕਹਿੰਦੇ ਨੇ, "ਉਸ ਦੇ ਨਾਲ ਤਾਂ ਸਦਾ ਹੀ ਐਦਾਂ ਹੁੰਦਾ ਹੈ।" ਇੱਕ ਮਾਂ ਆਪਣੇ ਬੱਚਿਆਂ ਦੀ ਖਾਤਰ ਹਰ ਰਿਸ਼ਤੇਦਾਰ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਹੈ, ਪਰ ਅਖੀਰ 'ਚ ਸੁਣਦੀ ਹੈ, "ਉਹ ਤਾਂ ਆਪਣੇ ਬੱਚਿਆਂ ਲਈ ਜੀ ਰਹੀ ਹੈ।" ਇੱਕ ਭੈਣ ਭਰਾ ਲਈ ਦੌੜਦੀ ਹੈ ਤੇ ਭਰਾ ਕਹਿੰਦਾ ਹੈ, "ਹੁਣ ਤਾਂ ਆਪਣਾ ਘਰ ਹੈ, ਸਾਨੂੰ ਕੀ?" ਕਿੰਨਾ ਆਸਾਨ ਹੈ ਲੋਕਾਂ ਲਈ ਬੋਲਣਾ, ਪਰ ਕਿੰਨਾ ਔਖਾ ਹੈ ਦਿਲਾਂ 'ਚ ਦਰਦ ਲੁਕਾਉਣਾ। ਜੀਵਨ ਨੇ ਸਿਖਾਇਆ ਹੈ, ਰਿਸ਼ਤੇਦਾਰਾਂ ਦੇ ਨਾਲ ਚੰਗਾ ਵਰਤਾਅ ਰੱਖੋ, ਪਰ ਆਪਣੀ ਖੁਸ਼ੀ ਉਹਨਾਂ ਦੇ ਹੱਥ ਨਾ ਦੇ ਦਿਓ, ਕਿਉਂਕਿ ਅੱਜ ਦੇ ਸਮੇਂ ਵਿੱਚ ਰਿਸ਼ਤਾ ਉਹੀ ਸੱਚਾ ਹੈ ਜੋ ਤੇਰੇ ਦੁੱਖ ਦੇ ਵੇਲੇ ਤੇਰੇ ਨਾਲ ਖੜ੍ਹਾ ਹੋਵੇ, ਨਾ ਕਿ ਉਹ ਜੋ ਤੇਰੇ ਸੁੱਖ ਦੇ ਲਈ ਫੋਟੋ ਖਿੱਚਣ ਆਵੇ। ਸਮਾਂ ਆ ਗਿਆ ਹੈ ਕਿ ਅਸੀਂ ਦਿਲ ਨਾਲ ਨਹੀਂ, ਸਮਝ ਨਾਲ ਰਿਸ਼ਤੇ ਨਿਭਾਈਏ, ਕਿਉਂਕਿ ਹਰ ਚਾਚਾ, ਮਾਮਾ, ਫੁੱਫੜ ਹਮੇਸ਼ਾ ਆਪਣਾ ਨਹੀਂ ਹੁੰਦਾ। ਕਈ ਵਾਰੀ ਪਰਾਏ ਹੀ ਉਹ ਕਰ ਜਾਂਦੇ ਨੇ ਜੋ ਆਪਣੇ ਵੀ ਨਹੀਂ ਕਰ ਸਕਦੇ।